ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਮਾਣਾ ਸਿੰਘ ਵਾਲਾ। ਮਾਣਾ ਸਿੰਘ ਵਾਲੇ ਨੂੰ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਮਿੱਤਰੋ। ਅੱਜ ਦੀ ਵੀਡੀਓ ਦੇ ਵਿੱਚ ਇੱਕ ਪਹਿਲਾ ਸੂਆ ਝੋਟੀ ਦਿਖਾਵਾਂਗੇ ਮਿੱਤਰੋ। ਬਹੁਤ ਹੀ ਸੋਹਣੀ ਬਾਡੀ ਬਣਤਰ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ। ਸਾਰੀ ਡਿਟੇਲ ਜਿਹੜੀ ਆਪਾਂ ਮਾਲਕ ਵੀਰਾਂ ਤੋਂ ਲੈ ਲਾਂਗੇ ਤੇ ਆਜੋ ਆਪਾਂ ਕਰਦੇ ਆ ਮਾਲਕ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਭਾਜੀ ਠੀਕ ਠਾਕ ਹੋ ਜੀ?
ਹਾਂਜੀ ਠੀਕ ਜੀ, ਬਹੁਤ ਵਧੀਆ ਜੀ।
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ ਵਧੀਆ ਵਧੀਆ ਜੀ।
ਇਹ ਜਿਹੜੀ ਆਪਣੀ ਝੋਟੀ ਹੈ ਜੀ, ਕਿੰਨਵੇਂ ਸੂਏ ਹੈ ਜੀ?
ਇਹ ਪਹਿਲਾ ਸੂਆ ਸੂਣੀ ਜੀ।
ਪਹਿਲਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਆ ਹਲੇ ਜੀ?
ਇਹ ਅਜੇ ਲੈ ਜੂਗੀ 5-7 ਦਿਨ ਲੈ ਜੂਗੀ।
ਠੀਕ ਹੈ ਜੀ। ਤੇ ਸੀਮਨ ਸੁਮਨ ਦਾ ਪਤਾ ਕਿਹੜਾ ਲੱਗਾ ਜੀ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਠੀਕ ਹੈ, ਝੋਟੇ ਤੋਂ ਠੀਕ ਹੈ, ਠੀਕ ਹੈ ਜੀ।
ਝੋਟੀ ਹੈ ਜੀ, ਬਹੁਤ ਚੰਗੀ ਬਰੀਡ ਹੈ ਜੀ। ਇਹਦੀ ਮਾਂ 20 ਕਿਲੋ ਦੁੱਧ ਦੇ ਦਿੰਦੀ ਸੀ।
ਠੀਕ ਹੈ ਜੀ।
ਘਰੇ ਹੀ ਹੈ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਮਾੜਾ ਜਿਹਾ ਹੱਥ ਹੁੱਥ ਲਾ ਕੇ ਦਿਖਾ ਦਈਏ ਆਪਾਂ।
ਠੰਡੀ ਸੀਲ ਪੂਰੀ ਹੈ ਜੀ। ਹਾਂਜੀ।
ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਝੋਟੀ ਪਹਿਲਾ ਸੂਆ ਸੂਣਾ ਵਾ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ। ਤੋਰ ਕੇ ਦਿਖਾ ਦਿਓ ਮਾੜੀ ਜੀ। ਸਿੰਗਾ ਸੁੰਗਾ ਦੀ ਅਡਰ ਦੀ ਤਿਆਰੀ ਆ ਜਿਹੜੀ ਮਿੱਤਰੋ ਬਹੁਤ ਸੋਹਣੀ ਕੀਤੀ ਆ। ਕੱਚੀ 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 ਆ ਝੋਟੀ, ਹਲੇ 5 ਤੋਂ 7 ਦਿਨ ਦੀ ਕੱਚੀ ਆ ਮਿੱਤਰੋ। ਦੇਖੋ ਅਡਰ ਆ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵਾ। ਜਿੰਨੀ ਤਿਆਰੀ ਕੀਤੀ ਆ ਦਿਨਾਂ ਦੇ ਹਿਸਾਬ ਨਾਲ ਹੋਰ ਵੀ ਤਿਆਰੀ ਕਰ ਜਾਣੀ ਆ ਝੋਟੀ ਨੇ। ਕੋਈ ਗੱਲ ਨਹੀਂ, ਮਾੜੇ ਮੋਟੇ ਕਰੂਗੀ, ਕੋਈ ਚੱਕਰ ਨੀ। ਤੋਰ ਲਓ, ਤੋਰ ਲਓ, ਤੋਰ ਲਓ, ਇਧਰ ਨੂੰ ਤੋਰ ਲਓ। ਇੱਕ ਵਾਰੀ ਤੋਰਦੀ ਵੇਖ ਲਓ ਮਿੱਤਰੋ, ਬਹੁਤ ਸੋਹਣੀ ਝੋਟੀ ਆ, ਤਿਆਰੀ ਤਿਉਰੀ ਚੰਗੀ ਆ। ਮੋੜ ਲਿਓ ਜੀ, ਖਿੱਚ ਲਿਓ, ਖਿੱਚ ਲਿਓ, ਲਿਓ ਲਿਓ। ਦੇਖ ਸਕਦੇ ਆ ਮਿੱਤਰੋ, ਪੂਰੀ ਚੰਗੀ ਝੋਟੀ ਆ, ਪਹਿਲਾ ਸੂਆ, ਥਣ ਥਨੌਟ ਆ ਜਿਹੜਾ ਬਹੁਤ ਚੰਗਾ ਲੱਗਾ, ਗੈਪ ਤੇ ਲੱਗੇ ਆ ਥਣ ਚਾਰੇ। ਅਡਰ ਦੀ ਜਿਹੜੀ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ, ਬਾਕੀ ਹਲੇ ਹੋਰ ਵੀ ਤਿਆਰੀ ਜਿਹੜੀ ਆ ਕਰ ਜਾਣੀ ਆ। ਸਪੇਸ ਬਹੁਤ ਸੋਹਣਾ ਵਾ ਥਣਾਂ ਦੇ ਵਿੱਚ। ਤੇ ਬਾਈ ਆਪਾਂ ਮੁੱਲ ਕੀ ਕਰਾਂਗੇ ਜੀ ਇਸ ਦਾ?
ਇਹਦਾ ਮੁੱਲ 1,20,000 ਰੁਪਏ।
1,20,000 ਰੁਪਿਆ ਮੁੱਲ ਆ, ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਮਾਣ ਤਾਣ ਹੋ ਜੂ ਥੋੜਾ ਮੋਟਾ ਜੀ।
ਮਾਣ ਤਾਣ ਮਿੱਤਰੋ ਤੁਹਾਡਾ ਮੌਕੇ ਤੇ ਹੋ ਜਾਊਗਾ। ਆਪਣਾ ਫੋਨ ਨੰਬਰ ਦੱਸ ਦਈਏ ਜੀ।
98141 03787।
98141 03787। ਲਓ ਵੀ ਮਿੱਤਰੋ, ਪਹਿਲਾ ਸੂਆ ਝੋਟੀ ਦਿਖਾਤੀ ਆ ਪਿੰਡ ਮਾਣਾ ਸਿੰਘ ਵਾਲੇ ਤੋਂ, ਤੇ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਤੁਸੀਂ ਕਾਲ ਕਰ ਲਿਓ, ਬਾਈ ਨਾਲ ਰਾਬਤਾ ਤੁਹਾਡਾ ਕਾਇਮ ਹੋ ਜਾਊਗਾ, ਮਾਣ ਤਾਣ ਹੋ ਜਾਊਗਾ ਖੁੱਲਾ। ਤੇ ਜਿਹੜੇ ਵੀਰ ਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।